ਤੇ ਇਹਨਾਂ ਸਾਰੇ ਕਵਰਾਂ ਚੋਂ ਪਹਿਲਾਂ ਇਹੋ ਗੱਟੂ ਦੇ 250 ਲਿਆਉਂਦੇ ਹੁੰਦੇ ਹਨਾ ਸਾਹਿਲ, ਇਹੋ ਜਿਹੀ।
ਪੁੱਛ ਲਾ।
ਮੈਂ ਉਰਲੀ ਡੋਰ ਨਾਲ ਅੜੀ ਦਾ।
200 ਦਾ ਡੁਪਲੀਕੇਟ।
ਆਹੋ
ਖਾਲੀ ਹੋ ਗਿਆ ਸੀ, ਹਾਂ ਸਾਹਿਲ।
ਬਈ ਲਵ ਲਵ ਨਹੀਂ ਹੈ।
ਆਏ ਕਹਿ ਮੰਨਦਾ ਯਾਰ। ਉਹ ਦਰੋਂ ਨੂੰ ਪਿਆ ਹੱਥ ਨਾਲ।
ਢਿੱਲੋਂ ਵਿੱਚ ਨਵੇਂ ਗੱਟੂ ਦੀ ਅਨਬਾਕਸਿੰਗ ਕੀਤੀ ਆ, ਵੇਖ ਢਿੱਲੋਂ ਕੀ।
ਉਹ ਜਾਣ ਵਲੌਗ ਨਹੀਂ ਬਣਾਉਣਾ, ਮੇਰਾ ਮੂੰਹ ਨਹੀਂ ਹੋਣਾ ਵਲੌਗ ਚ।
ਚੱਲ ਠੀਕ ਹੈ, ਸ਼ਰਮ ਆ।
ਨਹੀਂ ਨਹੀਂ, ਮੈਂ ਆਪ ਕਰੀ ਰੀਲਾਂ ਨਹੀਂ ਮੂੰਹ ਬਣਾਉਂਦਾ ਤੇ ਵਲੌਗ ਕਿਤਨਾ ਤੂੰ ਭੈਣ ਦੀ ਪੁੱਤੀ ਵੀਰਾਂ ਗੁੜੀਆ ਬਣਿਆ।
ਚੱਲ ਠੀਕ ਹੈ। ਵੇਖਿਆ ਪੂਰਾ ਵੀਰਾਂ ਮਿਲਿਆ ਹੀ ਆ।
ਓਏ ਉਹਨਾਂ ਕੋ ਵਧਾ ਲਓ, ਤੁਹਾਡਾ ਕਰਕੇ ਕੱਟੋ ਖੋਲਿਆ ਕਿੰਨਾ।
ਕੋਈ ਨਾ ਕੋਈ ਚਲਾ ਢਿੱਲੋਂ, ਉਤਰੇ ਨਾ ਉਤਰੇ ਨਾ ਉਤਰੇ ਨਾ। ਰੋ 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 ਰੋ
ਉਹ ਜਾਣ ਚੜੀਆਂ ਗਾੜੀਆਂ ਕੁੜੀਆਂ ਨੇ ਆਟਾ ਵੀ ਡੁੱਬ ਕੇ ਲੈਣਾ ਨਾਲ ਹੀ।
ਨਾ ਚੱਲੀਏ ਓਏ ਟੁੱਟਣ।
ਓਏ ਵਧਾਉਣ ਤੂੰ ਨਹੀਂ ਉਹਨਾਂ ਕੋ ਗਾੜੀ ਕਰ ਲਓ ਮਸਾ।
ਉਹ ਡੋਰ ਗਾੜੀ।
ਹਾਂਜੀ ਗਾਇਸ, ਆਪਾਂ ਫਿਰ ਤੋਂ ਉਡਾਇਆ ਇਹ ਗੁੱਡਾ। ਇੱਧਰ ਨਵ ਬੈਠਾ ਆ, ਗੁੱਡੀ ਲੈ ਕੇ ਆਇਆ ਉਹ ਉਧਰੋਂ, ਉੱਥੇ ਅੜੀ ਸੀ। ਬਾਕੀ ਹੁਣ ਫਿਰ ਤੋਂ ਗੁੱਡੀ ਉਡਾਈ ਆ। ਕਿਹੜੇ ਗੁੱਡੇ ਨਾਲ ਵਿੱਚ ਆਪਣਾ ਉਸਤਾਦ ਜੀ ਹੁਣ ਆਪਾਂ?
ਜਿਹਦੇ ਨਾਲ ਮਰਜ਼ੀ ਪਾ ਦਿੰਨੇ, ਹੁਣੇ ਪਾ ਦੇਣਾ ਵਾ।
ਹਾਂ, ਆਪਣਾ ਗੁੱਡਾ ਉਹ ਜੀ। ਇੱਧਰ ਹਨੇਰਾ ਵੀ ਹੋਣ ਵਾਲਾ ਵਾ। ਵਲੋਗ ਨੂੰ ਆਪਾਂ ਹੁਣ ਛੇਤੀ ਐਂਡ ਕਰ ਦਾਂਗੇ। ਆਹ ਪੇਚਾ ਪਾ ਕੇ ਫਿਰ ਗੁੱਡੀ ਨੂੰ ਤੋੜ ਦਾਂਗੇ ਆਪਾਂ, ਜੇ ਜੀ ਕਰੂਗਾ ਤੇ। ਬਾਕੀ ਚਲੋ ਤੋੜਨੀ ਕਿਉਂ ਵਾ, ਹੱਡ ਤੋੜ ਮਿਹਨਤਾਂ ਕੀਤੀਆਂ ਇਹਨਾਂ ਨੇ। ਬੱਲੇ ਕਿੰਨਾ ਗੋਰਾ ਦਿਖਦਾ ਹੀ ਓਏ।
ਸਕਰਬ ਕਰ ਲੈਨੇ ਨਾ ਅਸੀਂ। ਓਏ ਥੋੜਾ ਦਸ ਦਾ ਆਉਂਦਾ ਹੀ ਕਿਸੇ ਦਿਨ ਆਪਾਂ ਕਈਆਂ ਦਾ ਲੈ ਗਏ ਨਾ ਸਕਰਬ।
ਹਾਂ ਵੀ ਹੁਣ।
ਉਹ ਗਿੱਟਿਆਂ ਦੇ ਮਲਾਂਗੇ, ਗਿੱਟਿਆਂ ਦੇ
ਮੂੰਹ ਤੇ ਬੜੀ ਉਹਨੂੰ ਪੁੱਛ ਕੱਲ ਕਿਸ ਤਰ੍ਹਾਂ ਮੂੰਹ ਤੋਂ ਮੈਂ
ਉਹ ਖਿੱਚ ਗਿਆ ਯਾਰ ਕਿਹੜਾ ਵੀ।
ਭਾਲੇ ਦੇ ਮੂੰਹ ਤੇ। ਗਾਇਸ ਇੱਧਰ ਦੇਖੋ, ਇਹਨੇ ਮੂੰਹ ਤੇ ਸਕਰਬ ਮਲੀ, ਇਹਦੇ ਮੂੰਹ ਤੇ ਫਰਕ ਪਿਆ। ਉਹ ਗਿੱਚੀ 'ਚ ਮਲੀ ਫਰਕ ਪਿਆ ਨਾ। ਇਹ ਨਾ ਘਰੇ ਆ ਵਿਆਹ, ਇਸੇ ਅੱਗੇ ਸਾਰਿਆਂ ਨੇ ਸਕਰਬ ਵਰਤਨ ਦੇ ਆ।
ਇਹ ਕਿੱਥੋਂ ਡਾਈ ਆ? ਉਹ ਤੋਂ ਡਾਈ ਨਾ ਗੰਢ ਪਾਈ ਵਿੱਚ ਗੱਟੂ ਤੇਰੇ ਗੰਢ ਜੀ
ਕਿਹਦੇ? ਨਾ।
ਓ ਮਾਈ
ਉਹ ਖਿੱਚ ਗਈ।
ਉਹ ਪਰ ਇਹ ਕਿੱਥੇ ਆ?
ਪਰੀ ਓਏ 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 ਓਏ, ਜਾਂਦੇ ਜਾਂਦੇ ਢਿੱਲ ਜਾਂਦੇ ਢਿੱਲ ਜਾਂਦੇ।
ਉਹ ਖਿੱਚ ਗਈ।
ਉਧਰ ਗਾਇਸ ਪੇਚਾ ਪੈ ਗਿਆ ਆਪਣਾ। ਉਹ
ਉਹਨੇ ਡਾਈ, ਨੂਰ ਨੇ ਡਾਈ, ਨੂਰ ਨੇ ਡਾਈ, ਨੂਰ ਨੇ ਡਾਈ ਉਧਰੋਂ ਦੀ।
ਖਾਈ ਮਾਰ, ਖਾਈ ਮਾਰ, ਖਾਈ ਖਾਈ ਮਾਰ, ਖਾਈ ਮਾਰ, ਖਾਈ ਮਾਰ। ਪੈ ਗਿਆ ਪੇਚਾ।
ਉਹ ਨੂਰ ਨੇ ਡਾਈ, ਗੱਡੀ ਛੱਡ ਦੇ, ਗੱਡੀ ਛੱਡ ਦੇ, ਰਗੜ ਗਿਆ ਈ।
ਯਾਰ ਕੱਢ ਦੂਗਾ ਕੀ ਹੋ ਜੂ।
ਨੂਰ ਨੇ ਡਾਈ। ਥੱਲੇ ਬੰਨਾ ਮਾਰ।
ਉਧਰ ਪੇਚੇ ਪੈ ਰਹੇ ਆ, ਕੁੰਡੀਆਂ ਦੇ ਸਿੰਘ ਫਸੇ ਆ। ਆ ਦੋਨ ਉਹ ਸਾਡਾ ਅਗਲਾ ਗੁੱਡਾ, ਖਲੜਾ ਗੁੱਡਾ ਇਸ ਦਾ, ਸਾਡਾ ਵੱਡਾ ਗੁੱਡਾ ਏ
ਸਾਡਾ ਵੱਡਾ ਗੁੱਡਾ ਏ। ਉਹ ਪੰਜ ਦਾ।
ਗਿਆ।
ਉਹ ਮੱਛੀ ਆ ਗਈ ਉੱਤੇ, ਸੁੱਟ ਦੇ ਉੱਤੇ।
ਉਹ ਮਾਰੇਗਾ। ਓ ਚੱਲ।
ਚੱਲ ਉਹ ਜਾਂਦੀ ਕਿਸੇ ਦੀ ਗੁੱਡੀ, ਅਸੀਂ ਗੁੱਡੀ ਤੋੜ ਕੇ ਸੁੱਟਤੀ ਆਪਣੀ। ਹੁਣ ਸਾਨੂੰ ਗੁੱਡੀ ਨਹੀਂ ਸਹੀ ਲੱਗੀ, ਸੈੱਟ ਨਹੀਂ ਬੈਠੀ। ਇਹਦੀਆਂ ਚੀਕਾਂ ਸੁਣੋ। ਤੇ ਆਪਾਂ ਇਹ ਵਲੋਗ ਨੂੰ ਐਂਡ ਨਹੀਂ ਕਰਨਾ ਇੱਥੇ, ਆਪਾਂ ਹੁਣ ਥੱਲੇ ਜਾਂਦੇ, ਥੱਲੇ ਜਾਂਦੇ।
ਅਗਲਾ ਪਹਾੜ ਲੈ ਕੇ ਆਉਣਾ।
ਹੁਣ ਆਪਾਂ ਗੱਟੂ ਲਪੇਟਣ ਲੱਗੇ ਆ। ਆਹ ਨਵ ਗੱਟੂ ਲਪੇਟਦਾ ਸੀ, ਸਪੀਡ ਚੈੱਕ ਕਰੋ। ਤੇ ਹਾਂਜੀ ਗਾਇਸ, ਇਹਦਾ ਮੂੰਹ ਮਾੜਾ ਧੁੰਦਲਾ ਆਉਂਦਾ ਹੋਣਾ ਵਾ, ਮੇਰੇ ਕੈਮਰੇ ਗੰਦੇ ਹੋਏ ਆ, ਮੇਰੀ ਕੋਈ ਗਲਤੀ ਨਹੀਂ ਆ। ਬਾਕੀ ਮੇਰੇ ਇਹੋ ਜਿਹੇ ਇਹਨਾਂ ਦੇ ਕਮਲੇ ਪਈ ਆ, ਚੈੱਕ ਕਰੋ। ਇਹ ਉਹ ਜੇ ਉਹ ਕੁੜੀ ਨੂੰ ਇਗਨੋਰ ਕਰਿਓ। ਤੇ ਇੱਧਰ ਨਵ ਗੱਟੂ ਲਪੇਟਣ ਲੱਗਾ ਵਾ। ਡੋਰ ਇੱਕ ਵਾਰੀ ਤੁਹਾਨੂੰ ਦਿਖਾਉਂਦੇ ਆ, ਡੋਰ ਚੈੱਕ ਕਰੋ, ਓਰੀਜਨਲ ਮਾਂਜਾ। ਉਹ ਸੱਚ ਡੁਪਲੀਕੇਟ, ਇਹ ਕਿਹੜਾ ਮਾਂਜਾ?
ਓਰੀਜਨਲ
ਓਰੀਜਨਲ ਮਾਂਜਾ ਕੱਲ ਲੈਂਦਾ ਤੇ ਅੱਧਾ ਅੱਧਾ ਵੀ ਕਰਤਾ।
ਸੱਤੇ ਵੀਰੇ ਡੁਪਲੀਕੇਟ ਅਸੀਂ ਨਹੀਂ ਵਰਤਦੇ ਮਾਂਜਾ।
ਹਾਂ ਹਾਂ, ਅਸੀਂ ਲੋਹੜੀ ਦਾ ਵੀ ਵਲੋਗ ਲੈ ਕੇ ਆਵਾਂਗੇ। ਹੁਣ ਆਪਾਂ ਗੁੱਡੇ ਬਸ ਇਕੱਠੇ ਕਰੀ ਜਾਂਦੇ ਆ ਨਾ ਓਏ, ਹੁਣ ਗੁੱਡੇ ਹੀ ਲੈ ਜਾਂਦੇ, ਗੁੱਡੇ ਹੀ ਗੁੱਡੇ ਕਰਦੇ ਨੇ ਆ। ਇੱਥੇ ਹੀ ਆ ਲੋਹੜੀ ਤੱਕ, ਇੱਥੇ ਹੀ ਆ, ਇੱਥੇ ਹੀ ਆ।
ਸਕੂਲੋਂ ਕਰਤਾ ਨਾ।
ਸਕੂਲੋਂ ਕੱਢਤਾ ਵਾ, ਇਹਨੂੰ ਵੀ ਕੱਢਤਾ ਵਾ, ਇਹਨੂੰ ਵੀ ਕੱਢਤਾ ਵਾ। ਬਸ ਮੈਂ ਸਕੂਲੇ ਇੱਥੇ ਆ। ਨਹੀਂ ਮੈਂ ਪੜ੍ਹਦਾ ਮੰਮਾ, ਬੰਕ ਮਾਰਦਾ, ਪਰ ਮੈਂ ਬੰਕ ਬੰਕ ਮਾਰੀ ਕਰੀ ਨਵ ਕਿੰਨੀ ਕੁ ਵਾਰੀ
ਆਈ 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 ਫਿਰਦਾ
ਨਹੀਂ ਮਾਰੀ।
ਆ ਭਾਈ? ਮੈਂ ਨਹੀਂ ਬੰਕ ਬੁੰਕ ਮਾਰਦਾ।
ਤੂੰ ਪਿੱਪਲ ਥੱਲੇ ਜਾ ਕੇ ਬਹਿ।
ਉਹ ਖਾਣਾ
ਇਹ ਬੰਕ ਮਾਰ, ਇੱਕ ਆਹ ਬੰਕ ਮਾਰਦਾ ਜੇ, ਇੱਕ ਉਹ ਖਾਨਾ ਤੁਸੀਂ ਬੰਕ ਮਾਰਦਾ ਜੇ।
ਖਾਣਾ ਤੋਂ ਜਾਂਦਾ ਹੀ ਓਏ
ਤੇ ਤੂੰ ਪਿੱਪਲ ਥੱਲੇ ਜਾ ਕੇ
ਕੌਣ?
ਸਰਦਾਰ।
ਬਹਿ।
ਮੈਂ ਬੰਕ ਕਦੀ ਮਾਰੀ ਨਹੀਂ ਗਾਇਸ, ਨਾ ਮੈਨੂੰ ਬੰਕ ਮਾਰਨੀ ਜਾਚ। ਇਹ ਦੋਨੇ ਜਾਣੇ ਬਹੁਤ ਖਰਾਬ ਆ।
ਆ ਵੀਰ ਜੀ ਜਦੋਂ ਵੇਖਣਾ ਹੋਗਾ ਬੋਰਡ ਲੱਗ
ਉਹ ਕੱਖ ਕੱਖ। ਹੁਣ ਗਾਇਸ ਅਸੀਂ ਥੱਲੇ ਜਾਣ ਲੱਗੇ ਆ, ਥੱਲੇ ਮੈਂ
ਉਹ ਸਾਡੀ ਮੱਛੀ ਲਾਰਾ ਲਾਉਣ ਆ, ਆਪਣੀ ਮੱਛੀ ਲਾਉਣ
ਅੱਗੇ ਤੁਹਾਨੂੰ ਦੱਸਣਾ ਸੀ ਤੇ ਅੱਗੇ ਆਏ ਬੋਰਡ ਥੱਲੇ ਬਹਿੰਦਾ ਓ।
ਓਏ ਤੇ ਹੁਣ ਅਸੀਂ ਥੱਲੇ ਜਾਂਦੇ ਆ, ਥੱਲੇ
ਉਹ ਮੱਛੀ ਲਾ ਲਈ ਆਪਣੀ।
ਥੱਲੇ ਉਹ ਮੱਛੀ ਗਾਇਸ ਹੁਣ ਸਾਡੀ ਉਹ ਜਾਂਦੀ ਏ। ਉਹ ਕਿੱਥੇ ਗਈ? ਉਹ ਜਾਂਦੀ ਇਹ ਕਿੱਥੇ ਗਈ ਸਾਲੇ? ਉਹ ਮੱਛੀ ਨਹੀਂ ਦਿਖਦੀ। ਲੈ ਉਹ ਨਹੀਂ ਨਹੀਂ ਗਾਇਸ, ਕੁਛ ਨਹੀਂ, ਕੁਛ ਨਹੀਂ, ਤਾਂ ਮਜ਼ਾਕ ਕਰਦਾ ਤੁਹਾਡੇ ਨਾਲ, ਜੋਕ। ਗਾਇਸ ਹੁਣ ਮੈਂ ਬਲੌਗ ਨਹੀਂ ਬਣਾਉਂਦਾ, ਮੇਰੇ ਘਰ ਦੇ ਥੱਲੇ। ਇੱਧਰ ਮੱਠੀ ਬਣੀ ਆ, ਅਸੀਂ ਮੱਠੀ ਖਾਣ ਲੱਗੇ ਆ।
ਇਹ ਬਲੌਗ ਹੋਣਾ,
ਆਹ ਵੇਖੋ ਹਲਕਾ ਮੱਠੀ ਦਾ, ਮੱਠੀ ਦਾ ਵੈਰੀ। ਆਹ ਸਾਹਿਲ, ਸਾਹਿਲ ਤੈਨੂੰ ਮੂੰਹ ਤੇ ਕਰ ਆ। ਬਾਕੀ ਆਵਾਜ਼ ਨੂੰ ਇਗਨੋਰ ਕਰਿਓ, ਘਰ ਦੇ ਹੁਣ ਸਲਾਹ ਕਰਦੇ ਬਈ। ਟੇਸਟੀ ਹੋਰ ਤੇ ਤੁਹਾਡੀਆਂ ਗਾਲਾਂ ਗੁਲਾਂ ਸਾਰੀਆਂ ਆਉਂਗੀਆਂ ਵਿੱਚ।
ਇਹ ਬਲੌਗ ਹੋਣਾ। ਆਇਓ ਕੋਈ ਨਹੀਂ।
ਹੁਣ ਹਾਂਜੀ ਗਾਇਸ, ਸਾਹਿਲ ਨੇ ਪਾ ਲਈ ਹੁਣ ਜੈਕਟ, ਸ਼ਰਟ ਵੀ ਲੱਗਣ ਦੀ ਨਾ ਦੂਰ ਦੱਸਿਓ ਤੁਸੀਂ ਸਾਰੇ ਜਾਣੇ। ਹੁਣ ਬਾਕੀਆਂ ਦੋਨੇ ਜਾਣੇ, ਹੁਣ ਬਾਕੀਆਂ ਦੋਨੇ ਜਾਣੇ ਚੱਲੇ ਆ।
ਖਾਣਾ ਦੋ ਜਾ ਆ ਗਿਆ ਜੀ।
ਕਿੱਥੇ ਆ?
ਓਏ ਓਏ
ਆਪਾਂ ਵਲੋਗ ਨਹੀਂ ਲੈਣਾ ਇਹਨੂੰ। ਬਾਕੀ ਇੱਕ ਖਾਨਾ ਬਦੋਸ਼ ਉਹ ਉਧਰ ਆਉਂਦਾ ਏ, ਉਹ ਖਾਨਾ ਬਦੋਸ਼ ਆਉਂਦੇ ਆ।
ਓਏ ਅਸੀਂ ਮਾਰ
ਖਾਨਾ ਬਦੋਸ਼ਾਂ ਨੂੰ ਆਪਾਂ ਤੈਨੂੰ ਪਤਾ ਜਰਾ ਇੰਨਾ ਕਰੀਦਾ ਨਹੀਂ ਆ। ਪੈਸੇ ਨਹੀਂ ਹੈਗੇ ਚ ਆ। ਬਾਕੀ ਖਾਨਾ ਬਦੋਸ਼ਾਂ ਨੂੰ ਨਾ ਇੰਨਾ ਧਿਆਨ ਦਿਓ, ਸਿਰੇ ਦਾ ਖਾਨਾ ਬਦੋਸ਼ ਬੰਦਾ ਜੀ ਆ, ਗੱਲ ਨਹੀਂ ਸਾਡੀ ਸੁਣਦਾ, ਇਹ ਗੱਲ ਨਹੀਂ ਸੁਣਦਾ ਸਾਡੀ
ਲਾਰਾ ਲਾ ਕੇ ਗਿਆ
ਕੀ ਲਾ ਕੇ ਗਿਆ ਮੈਂ?
ਬੁੱਲਟ ਜਾ
ਨਹੀਂ, ਕੀ ਲਾ ਕੇ ਗਿਆ?
ਲਾਰਾ
ਗਾਲ ਗੁੱਲਣੇ ਤੁਹਾਡੇ ਕੱਢੇ ਤੁਹਾਡੀ ਮੈਂ ਮੱਥੇ ਉਹ ਫਿਰ ਨਹੀਂ ਆ।
ਮਾਮਾ, ਮੈਂ ਵਿਹਲਾ ਨਹੀਂ ਆ ਕਿ ਲਾਰੇ ਲਾਉਣੇ ਹੀ ਦੱਸ।
ਤੇ ਵੇਲਾ ਵੀਰ ਜਦੋਂ ਦੱਸ ਦਈਦਾ ਆ ਯਾਰ, ਕੁਰਸੀਆਂ ਲਾ ਕੇ ਬਹਿ ਜੀ।
ਇੱਧਰ ਲੜਾਈ ਹੋਣ ਲੱਗੀ ਆ ਹੁਣ, ਫਾਈਟਿੰਗ
ਦੱਸ। ਆ ਬਾਈ, ਚੱਲ ਗਏ।
ਆ। ਇੱਥੋਂ ਨੇ ਲਾਈਟਾਂ ਲਾਈਆਂ
ਆਇਆ ਜੇ ਹੁਣ ਭੈਣ ਗੁੱਸੇ ਹੀ ਰਹਿਣਾ।
ਮਨਾਓ ਤੁਸੀਂ ਮਾਣਾ ਕਰੋੜਾ ਲੈ ਗਿਆ ਇੱਧਰ।
ਚੱਲ ਤੇ ਜਾਂਦੇ ਆ, ਕਿੱਥੇ ਜਾਣਾ, ਕਿੱਥੇ ਆ?
ਮੈਂ
ਉਹ ਮੈਂ ਚਲਾਉਣਾ ਵਾ। ਅੱਛਾ ਅੱਛਾ,
ਚੱਲ
ਨਹੀਂ ਨਹੀਂ, ਚਲਾਉਣ ਨਹੀਂ ਕਿਸੇ ਬਾਪ।
ਚੱਲ ਬੈ ਬਾਬਾ
ਮੈਂ ਉਹ ਮੈਨੂੰ ਬੈਠ।
ਰੋਂਡੀ ਲਵਾ ਗਿਆ ਨਾ ਫਿਰ ਬਾਬਾ ਦੂਰ
ਹੁਣ ਬਾਕੀ ਜਾਣਦੇ ਅਸੀਂ ਘੁੰਮਣ ਫਿਰਨ।
ਲਵਾ ਜਾਂਦਾ ਉਹ ਤਾਂ
ਬਾਬਾ ਜਾਣਾ ਕਾਹਨੂੰ ਆ? ਸਾਲਾ ਮੱਠੀਆਂ ਭਰੀ ਫਿਰਦਾ ਈ।
ਆ ਮੱਠੀ ਖਾ ਯਾਰ।
ਮੂੰਹ 'ਚ ਪਾ ਤੂੰ ਪਹਿਲਾਂ ਮੱਠੀ। ਭਰਾ ਮੱਠੀ ਗਿਆ, ਮੈਂ ਨਹੀਂ ਖਾਣੀ ਸਾਲਾ, ਮੈਂ ਅੱਗੇ ਉਹੀ ਬੜੀ ਔਖੀ ਖਾਧੀ ਤੈਨੂੰ ਪਤਾ ਮੈਨੂੰ ਨਹੀਂ। ਫਰੀਦ ਹੀ ਆਈ ਫਰੀਦ ਤੇ ਉਹ ਯਾਰ ਹੈ।
ਇਹ ਤੇ ਘਰੋਂ ਗਿਆ ਕੋ ਬੋਲ
ਓਏ ਮੈਂ ਥੱਲੇ ਡਿੱਗ ਨਾ ਗਾਂਹ ਮੜਾ ਆ। ਬਾਕੀ ਲਾਈਟਾਂ ਲੂਟਾਂ ਚੈੱਕ ਕਰੋ।
ਕਿੰਨੇ ਪਲਕ ਨੂੰ
ਉਹ ਭੈਣ ਦਾ ਵੀਰਾ ਵਲੋਗ 'ਚ ਨਾ ਬੋਲਿਆ ਕਰ ਇਹ ਗੱਲ।
ਸਾਲੇ ਇੱਧਰ ਦੀ ਪਿੱਛੇ ਦਾ ਨਹੀਂ, ਇੱਧਰ ਦੀ ਕੱਢ ਕੇ ਤੇ ਉੱਧਰ ਦੀ ਚੱਲ ਜਾਂਗੇ ਨਾ ਬਾਹਰ ਰੋਈਏ ਰੋਈ ਪਾ ਦੀ।
ਬਾਕੀ ਹੁਣ ਆਪਾਂ ਜਾਂਦੇ ਆ ਸਾਹਿਲ ਦੇ ਕੰਮ।
ਉਹ ਹੈ ਕਿਹਦੇ ਕੰਮ ਆਏ ਸਾਜੀ ਆਸ਼ਕ ਉਸ਼ਕ ਦਾ ਕੋਈ ਚੱਕਰ ਨਹੀਂ।
ਚਲੋ ਠੀਕ ਆ, ਓਕੇ ਓਕੇ।
ਹਾਂ ਤੇ ਉਹ ਭਰਾ
ਬਾਕੀ ਹੁਣ ਆਪਾਂ ਜਾਂਦੇ ਆ ਜੀ ਰੋਂਡੀ ਲਾਉਣ।
ਓਏ ਓਏ ਆਪ ਵਾਇਸ ਜੇ ਬੋਲੀ ਜਿਹਦੇ ਜਿਹਦੇ ਗਾਲਾਂ ਉਹ ਜਿਸ ਤਰ੍ਹਾਂ ਟੂੰ ਨਹੀਂ ਲਾਉਂਦੇ ਹੁੰਦੇ ਉਹ ਜਿਸ ਤਰ੍ਹਾਂ ਸਾਰੀ ਆਵਾਜ਼ ਬਲੌਗ ਚ ਤੇ ਆਵਾਜ਼ ਆਈਆਂ ਨਾ ਆ ਆਪ ਦੇ ਲੋ ਨਾ ਆਵਾਜ਼ ਕੋਈ ਲਾਈ
ਓਏ ਸਰਦਾਰਾ ਮੇਰੀ ਗੱਲ ਸੁਣ। ਹਾਂ ਹਾਂ ਹਾਂ, ਉਹ ਮੇਰੀ ਗੱਲ ਸੁਣ ਤੇ ਕੋਈ ਨਹੀਂ ਰਿਪੋਰਟ।
ਦਾਰੂ ਭਾਰੇ ਜਾਣਾ
ਕਹਿੰਦਾ ਦੋ ਇੱਥੇ ਲਾਉਣੇ ਦੋ ਮਗਰ ਲਾਉਣੇ।
ਲੋਰ ਕੁੰਡ ਜਰ ਲੋੜੇ
ਉਹ ਗਾਲਾਂ ਨਾ ਕੱਢ ਬਾਬਾ ਤੇਰੀ ਮੈਂ ਪਿੰਨੀ ਲਾ ਦੇਣੀ ਓ। ਆਪਾਂ ਤੇਰਾ ਪਰਨਾ ਚੈੱਕ ਕਰੋ, ਲੱਗਦਾ ਗੱਲਾਂ ਮਾਰ ਕੇ ਆਏ। ਓਏ ਹਰਨ ਦੇ ਨਾ ਮਾਰਿਆ ਕਰ ਕਮਲਿਆ ਆ ਅਕਾਲ।
ਅਕਾਲ
ਹੁਣ ਬਾਕੀ ਰੌਂਡੀਆਂ ਲੱਗਣ ਦੀਆਂ ਇੱਧਰ ਸਾਰਿਆਂ ਦੀਆਂ। ਬਾਕੀ ਵਲੋਗ ਨੂੰ ਐਂਡ ਤੱਕ ਇੰਜੋਏ ਕਰਿਓ। ਫੁੱਲ ਬੜਾ ਫੁੱਲ ਕੁੱਤੇ ਟਰਾ ਰਹੇ ਆਂ ਅਸੀਂ ਭੈਣ ਦੀ ਸ਼ੁਕੀ।
ਵੀਰ ਵਿਆਹ ਆ ਗਿਆ ਈ ਲਾਗੇ, ਇਹ ਨਾ ਲੱਤਾਂ ਲੁੱਤਾਂ ਦੇ ਮੇਰੀਆਂ।
ਕਿੱਦਣੇ ਆ
ਆਹੋ,
ਕਿੱਦਣੇ ਆ
ਸ਼ਨੀਵਾਰ
ਕੋਨੇ ਸਾਡੀ ਯਾਰ ਮੈਂ ਛੁੱਟੀ ਕਰਨੀ ਆ, ਮੈਂ ਵਿਆਹ ਵੇਖਣਾ ਭੈੜੀ
ਹੈਪੀ ਮੈਰਿਜ ਲਾਈਫ ਡੇ। ਸਿੱਧਾ ਉਹ ਸਿੱਧਾ ਜਾਣ ਦੇ ਉਨਕਾ ਟੂਣ ਟੂਣ ਨਾ
ਸ਼ਨੀ ਐਤਵਾਰ ਆ
ਤੇ ਇੱਕ ਕਹਿਣਾ ਜਾਂ ਸ਼ਨੀਵਾਰ ਜਾਂ ਐਤਵਾਰ
ਮਰਾਈ।
ਭਰਾਵਾ, ਸ਼ਨੀ ਐਤਵਾਰ, ਸ਼ਨੀਵਾਰ ਸਗਨ ਆ ਤੇ ਐਤਵਾਰ ਉਹ ਆ ਬਰਾਤ।
ਬਰਾਤ ਐਤਵਾਰ ਤੇ ਹੀ ਆ ਫੇਰ ਕੋਨੀ ਫੇਰ ਵੇਖ ਲਾਂਗੇ।
ਹੁਣ ਬਾਕੀ ਜਾ ਰਹੇ ਆ ਗਾਇਸ। ਜਾਣਾ ਨਹੀਂ ਐਤਵਾਰ ਹੈਗਾ, ਮੇਰਾ ਥੋੜਾ ਕੰਮ ਕਰਨਾ ਜੇ, ਕਿਉਂਕਿ ਮੈਂ ਐਤਵਾਰ ਬਾਬੇ ਜੀ ਦੇ ਜਾਣਾ ਯਾਰ।
ਕਿਉਂ ਕਿਤੇ
ਉਹ ਜਿੱਥੇ ਉਹ ਮਿਲਿਆ
ਆਹ ਰੇ ਕਿੰਨੇ ਚਿਰ ਹੋਏ ਉਹਨਾਂ ਤਿਆਰ
ਹੈਂ
ਨਹੀਂ ਯਾਰ, ਰਹਿਣ ਦੇ ਗੁੱਸਾ ਛੱਡ ਪਰ ਮੈਂ ਜਾਣਾ।
ਨੂੰ।
ਜਾਣਾ ਨਹੀਂ ਉਹ ਤੇਰੇ ਜਿੱਤਣਾ
ਵਿਆਹ ਜ਼ਰੂਰੀ ਆ, ਪਰ ਸਾਡੀ ਭੈਣ ਦਾ ਵਿਆਹ ਹੀ ਵਿਆਹ ਵੇਖਣਾ ਵਾ।
ਆਹੋ
ਜਾਣਾ ਤੂੰ ਉੱਥੇ ਭੱਜ
ਲੈ ਗੁੱਸੇ। ਬਾਕੀ ਹੁਣ ਮਿੱਤਰੋ ਆਪਾਂ ਜਾਂਦੇ ਆ ਜੀ ਇਧਰਲੀ ਸਾਈਡ। ਇਧਰਲੀ ਸਾਈਡ ਆਪਣੇ ਯਾਰ ਦੋਸਤ ਰਹਿੰਦੇ ਆ।
ਘਰ ਹੁਣੇ ਤੁਹਾਨੂੰ ਦਿਖਾ ਦਿੰਦੇ ਯਾਰ ਦੋਸਤ ਮੇਰੇ ਹੁੰਦੇ।
ਇੱਥੇ ਥੋੜੀ ਜਿਹੀ ਐਂਟੀ ਪਾਰਟੀ ਹੋਈ ਇੱਥੇ। ਸਾਲਾ ਹੱਥ ਡਰ ਗਈ। ਹਾਂ ਬੱਚਾ ਗਿਆ ਸਾਲਾ।
ਫੜ ਫੜ
ਓਏ ਸਾਲਿਆ,
ਸਾਲਾ ਤੁਹਾਡੇ ਗੱਲਾਂ 'ਚ ਪੈ ਗਈ।
ਉਹ ਸਣੀ ਨਾਲ ਜਾਣਾ ਸੀ ਨਿਸ਼ਾਨ ਪੈਟਰੋਲ। ਓਏ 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 ਓਏ, ਆਹ ਕਰਦੇ ਆਹ ਕਰਦੇ ਆ ਬਈ, ਅੱਗ ਬਾਲ ਕੇ ਬੈਠੇ ਜੇ।
ਛੱਡ ਦੋ ਬਾਲਣ ਡੋਣਾ।
ਸ਼ਿਕਾਰੀ।
ਸਿਆਲ ਆ ਗਿਆ ਜੀ।
ਹਾਂ ਹਨਾ, ਤੁਸੀਂ ਚੋਰੀਆਂ ਕਰਨੀਆਂ ਛੱਡ ਦੋ ਵੈਸੇ, ਲੱਛਣ ਤੁਹਾਡੇ ਮਾੜੇ ਹੀ ਆ।
ਮੈਂ ਛੱਡ ਦੋ। ਹੁਣ ਵੇਖੋ 4-5 ਦਿਨਾਂ ਤੱਕ ਕੌਣ ਹੀ ਜਿੱਤਦਾ।
ਓਏ ਆਪਾਂ ਅੰਮ੍ਰਿਤਪਾਲ ਜਿੱਤਣਾ ਘੁੱਸਿਆ ਐਤਕੀ, ਅੰਮ੍ਰਿਤਪਾਲ ਜਿੱਤੂਗਾ ਗਾਇਸ।
ਅੰਮ੍ਰਿਤਪਾਲ ਤੇ ਵੇਖੋ ਐ ਜੀ, ਆ ਐ ਜੀ ਵੇਖੋ
ਨਹੀਂ ਆ ਕਿ ਝਾੜੂ ਜਿੱਤੂਗਾ ਜੀ।
ਅੰਮ੍ਰਿਤਪਾਲ ਦਾ ਫਿਰ ਫੁੱਲ ਜ਼ੋਰ ਹੀ ਆ।
ਆ
ਆ ਐਡਾ ਝਾੜੂ, ਸਾਡਾ ਝਾੜੂ ਅੰਮ੍ਰਿਤਪਾਲ ਨਾਲ ਲੜਾਈ।
ਬਾਹਰ ਨਹੀਂ ਯਾਰ, ਝਾੜੂ ਨੇ ਘਰੇ ਰਾਸ਼ਨ ਭਰਿਆ ਵਾ, ਘੱਲਿਆ ਵਾ ਝਾੜੂ ਨੇ। ਬੰਦਾ ਚੰਗਾ ਝਾੜੂ ਵੀ, ਝਾੜੂ ਨੇ ਸ਼ਰਾਬ
ਯਾਰ ਜਿਹਨੂੰ ਮੈਂ ਜਿਤਾਇਆ ਮੈਂ ਉਹ ਜਿਤਾਉਣਾ ਹੈ।
ਨਾ। ਆਪਾਂ ਉਹਨੂੰ ਜਿਤਾਉਣਾ ਪਾਰਟੀ ਨੂੰ, ਪਾਰਟੀ ਨੂੰ ਜਿਤਾਉਣਾ ਯਾਰ ਆਪਾਂ।
ਮੰਤਰੀ ਤੇ ਮੈਂ ਆ ਫਿਰ
ਕੀ ਆ ਕੀ ਲੱਗ ਰਿਹਾ?
ਮੰਤਰੀ ਤੇ ਮੈਂ ਬੈਠਾ।
ਅੱਲਾ ਐਨ ਮੂੰਹ ਕਰੀ ਐਨਕ ਵਾਲੇ ਵੀਰ, ਆ ਲੋ ਜੀ।
ਆਈ ਚੇਅਰਮੈਨ ਆ ਸਾਰੇ ਆਣੇ ਇਹ ਗੋਡਾ ਇਹੋ ਆਦੇ ਨੂੰ।
ਨਹੀਂ ਨਹੀਂ ਨਹੀਂ, ਮੈਂ ਨਹੀਂ ਚੇਅਰਮੈਨ ਜਾਣ।
ਅੱਧੀ ਅੱਧੀ ਕੋਈ ਗਾਲਾਂ ਗੁਲਾਂ ਨੂੰ ਮੰਤਰੀ ਸਾਹਿਬ ਨੂੰ ਕੋਈ ਖਾਦਾ, ਅੱਧੀ ਅੱਧੀ ਸਾਨੂੰ ਹੀ ਆ ਜਾਂਦੀ ਤੇ ਥੋੜਾ ਥੋੜਾ।
ਗੰਦ ਨਾ ਬਗਿਆ ਕਰੋ, ਤੁਹਾਨੂੰ ਮੈਂ ਸਿਆ ਵੀਡੀਓ 'ਚ ਲੈਣਾ ਹੁੰਦਾ ਵਾ। ਤੁਹਾਡਾ ਘਰ ਬਾਹਰ ਇਹੋ ਗੰਦ ਹੁੰਦਾ ਵਾ।
ਹੋਰ ਤੇਰਾ ਹੈ ਹੀ ਆ।
ਗਾਇਸ, ਅੱਜ ਗੁੱਡੀ ਉਡਾਈ, ਤੁਸੀਂ ਜਿਵੇਂ ਵੇਖ ਲਿਆ, ਮਜ਼ਾ ਆਇਆ, ਪਰ ਇੰਨਾ ਨਹੀਂ ਆਇਆ। ਸਾਡੀਆਂ ਗੁੱਡੀਆਂ ਬੋ ਹੋਈਆਂ ਹੀ, ਅਸੀਂ ਜਿਹੜੀਆਂ ਬੋ ਨਹੀਂ ਕੀਤੀਆਂ, ਪਰ ਨਹੀਂ ਐਂਡ ਤੇ ਅਸੀਂ ਫੁੱਲ ਐਂਡ ਕਰਾਈ ਆ। ਬਾਕੀ ਆ ਫੁਕਰਿਆਂ ਵਾਲੇ ਕੰਮ ਆ, ਅਸੀਂ ਪੂਰੀ ਨਹੀਂ ਭੋਰਦੇ, ਅਗਿਆਨੀ ਬਾਬਾ ਭੋਰਦਾ ਏ। ਬਾਕੀ ਵਲੋਗ ਜਾਂ ਐਂਡ ਕਰਾ ਦੀ ਪੂਰੀ। ਹੁਣ ਆਪਾਂ ਬਾਜ਼ਾਰ ਵੱਲ ਚੱਲੇ ਆ, ਬਾਜ਼ਾਰ ਵੱਲ ਜਾਣ ਦੋ ਬਾਬਾ ਜੀ।
ਓਏ
ਉਹ ਵੇਲਾ ਫਿਰ ਖੰਬੇ 'ਚ ਜਾਣਾ ਇਹਨੇ।
ਮੈਂ ਕਾ ਕੀਤਾ ਭਰਾ, ਉਹ ਵੀ ਨਾ ਗੱਲ ਫਿਰ ਫੁਕਰੀ ਇਹਨਾਂ ਜ਼ਿਆਦੀ ਆ।
ਤੇਰਾ ਵਿਆਹ ਵੇਖੀ ਮੈਂ ਔਖਾ ਹੀ ਲੰਘਾਉਣਾ ਹੈ।
ਆਹੋ ਮੋਟਰਸਾਈਕਲ ਹੀ ਆਪਣੇ ਕੋਲ ਆ, ਪਕੜਾ ਤੂੰ।
ਕਾਲ ਉਹਨੇ ਵਾਰ ਦਾਂਗੇ ਸਾਰਿਆਂ ਨੂੰ।
ਉਹ ਤੂੰ ਇੰਡੀਕੇਟਰ ਬੰਦ ਕਰ।
ਲਾਈਟਾਂ ਲੱਗੀਆਂ ਵਾ, ਮਾਰਦਾ ਨਹੀਂ ਮਗਰ ਦੀ ਲਾਈਟ ਏਦਾਂ ਕਨੈਕਟ ਕੀਤੀ ਆ।
ਉਹ ਤੂੰ ਤੇ ਇੰਡੀਕੇਟਰ ਨਾ ਕਰ ਲਿਆ ਈ। ਆ ਯਾਰ ਵੇਲੋ ਆ
ਦਿਮਾਗ ਦਮੂਗ ਨਹੀਂ ਹੈਗਾ ਬਾਬੇ ਦਾ।
ਮੈਂ ਫੁੱਲ ਲਵਾ ਲੈਣਾ।
ਉਹ ਡੱਬੀ ਪਾਉਣ ਜੋਗੇ ਨਹੀਂ ਹੈਗੇ ਪੈਸੇ ਹੈਗੇ ਨਾ।
ਕਿੱਥੇ ਜਾਣਾ
ਹਾਂ ਸਾਲਾ ਮੇਰਾ ਦਾਦਾ ਕਹਿੰਦਾ ਜਨਾਨੀ ਬਾਜੀ ਬੜੀ ਕਰਦੇ ਤੁਸੀਂ।
ਹੈ? ਕਿਹੜੀ ਕਹਿੰਦੀ ਫਿਰ ਕੁੜੀ ਕਰਦਾ।
ਆ ਸੁਣਦੇ ਭਾਜੀ, ਇਹ ਕੁੜੀਆਂ ਕਰੀਆਂ ਰੀਸਾਂ ਕਰਦਾ ਜੀ। ਬਿਲਕੁਲ ਕੱਟਣਾ ਕੁੱਖ ਨਹੀਂ ਵਿੱਚੋਂ ਜੀ ਦੱਸਾਂ
ਹਾਂ ਫਿਰ ਉਹ ਤਾਂ ਕਹਿੰਦੇ ਕੱਟੀ ਦਾ ਨਹੀਂ ਹੁੰਦਾ ਵਾ। ਹੁਣ ਐ ਫੁੱਲ ਰਿਐਲਿਟੀ ਕਰ।
ਰਿਐਲਿਟੀ। ਹੁਣ ਆਪਾਂ ਗਾਇਸ ਆਪਾਂ ਫੁੱਲ ਬਣਾਉਣਾ ਡੇਲੀ ਹੁਣ ਆਪਾਂ।